इस्लामिक जिहाद मुर्दाबाद, मुर्दाबाद, मुर्दाबाद। देश के गद्दारों को गोली मारो सालों को। देश के गद्दारों को गोली मारो सालों को। जिस हिंदू का खून न खौले, खून नहीं वो पानी है। जो माँ भारती के काम ना आए, वो बेकार जवानी है। देश है पुकारता, पुकारती माँ भारती।
खून से तिलक करो, गोलियों से आरती।
जयकारा वीर बजरंगे।
ਜਿਹੜੀ ਹੋਈ ਹੈ ਪਹਿਲਗਾਮ ਦੇ ਵਿੱਚ, ਅਸੀਂ ਪ੍ਰਧਾਨ ਮੰਤਰੀ ਜੀ ਤੋਂ ਔਰ ਦੇਸ਼ ਦੇ ਹੋਮ ਮਿਨਿਸਟਰ ਤੋਂ ਮੰਗ ਕਰਦੇ ਹਾਂ ਕਿ ਅੱਜ ਰਾਤੋਂ ਰਾਤ ਪਾਕਿਸਤਾਨ ਦੀਆਂ ਟੱਲੀਆਂ ਖੜਕਾ ਕੇ ਆਪਣੀ ਇਸ ਜਿਹੜੀ ਸਾਡੇ ਨਾਲ ਇਹਨਾਂ ਨੇ 28 ਲੋਕਾਂ ਦਾ, ਨਿਹੱਥੇ ਲੋਕਾਂ ਦਾ ਕਤਲ ਕੀਤਾ, ਉਹਨਾਂ ਤੋਂ ਉਹਨਾਂ ਦਾ ਬਦਲਾ ਲੈ ਸਕੀਏ। ਜਿਵੇਂ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਅੰਦਰ ਜਾ ਕੇ ਰਾਤੋਂ ਰਾਤ ਸਾਰੇ ਕੱਢ ਕੇ ਲਿਆਂਦੇ ਸੀ, ਐਵੇਂ ਜਿਵੇਂ ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹੋ ਜਿਹਾ ਹਰਾ ਸਟੈਪ ਲੈ ਕੇ ਪਾਕਿਸਤਾਨ ਦੇ ਅੰਦਰ ਜਾ ਕੇ ਇਹਨਾਂ ਨੂੰ ਘੜੀਸ ਕੇ ਲਿਆਵੇ। ਔਰ ਸਾਡੇ ਜਿਹੜੇ 28 ਨਿਹੱਥੇ ਲੋਕ ਮਾਰੇ ਗਏ ਨੇ, ਇੱਕ ਨੌਜਵਾਨ ਲੈਫਟੀਨੈਂਟ ਸੀ ਮੇਰੀ ਨੇਵੀ ਦਾ, ਉਹ ਵਿਚਾਰਾ 16 ਤਰੀਕ ਨੂੰ ਉਹਦੀ ਸ਼ਾਦੀ ਹੋਈ ਸੀ, ਅੱਜ ਰੋਣ ਨੂੰ ਦਿਲ ਕਰਦਾ ਹੈ। 19 ਤਰੀਕ ਨੂੰ ਉਹਦੀ ਰਿਸੈਪਸ਼ਨ ਸੀ ਔਰ 22 ਤਰੀਕ ਨੂੰ ਉਹਦਾ ਸਿਵਾ ਜਲ ਗਿਆ। ਕਿੰਨੇ ਦੁੱਖ ਦੀ ਗੱਲ ਹੈ। ਅੱਜ ਉਹਦੀ ਪਤਨੀ ਨੂੰ ਦੇਖਿਆ ਨਹੀਂ ਗਿਆ, ਉਹ ਰੋ ਰਹੀ ਸੀ, ਖੂਨ ਦੇ ਆਂਸੂ ਬਹਾ ਰਹੇ ਸੀ। ਵੀਰੋ, ਅੱਜ ਬਹੁਤ ਮਾੜਾ ਦਿਨ ਹੈ, ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਇੱਕ ਹੋਵੋ, ਏਕਤਾ ਵਿੱਚ ਹੀ ਬਲ ਹੈ ਔਰ ਏਕੇ ਨਾਲ ਹੀ ਜਿੱਤਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। हिंदू का खून न खौले, खून नहीं वो पानी है। जो भारत माँ के काम न आए, वो बेकार जवानी है। देश के गद्दारों को गोली मारो सालों को। देश के गद्दारों को गोली मारो सालों को। इस्लामिक जिहाद मुर्दाबाद।
ਇਹ ਜਿਹੜਾ ਰੋਸ ਆ, ਭਾਈ ਸਾਹਿਬ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਮੀਡੀਆ ਦਾ, ਕਿਉਂਕਿ ਕੁਝ ਮੀਡੀਆ ਨੇ ਇਸ ਹੱਤਿਆ ਨੂੰ ਨਰਸੰਹਾਰ ਦਾ ਰੂਪ ਦਿੱਤਾ। ਇਹ ਨਰਸੰਹਾਰ ਆ। ਜਿਹੜੀ ਹੱਤਿਆ ਹੁੰਦੀ ਆ, ਉਹ ਜਿਹੜੇ 100 ਵਿਅਕਤੀ ਇੱਕ ਥਾਵੇਂ ਖੜੇ ਹੁੰਦੇ ਆ, ਕੋਈ ਅੱਤਵਾਦੀ ਆ ਕੇ ਉਹਨਾਂ ਨੂੰ 100 ਦੇ 100 ਨੂੰ ਮਾਰ ਜਾਂਦਾ, ਉਹ ਹੱਤਿਆ ਹੁੰਦੀ ਆ, ਉਹ ਮ੍ਰਿਤੂ ਹੁੰਦੀ ਆ। ਪਰ ਜਿਹੜਾ ਇੱਕ ਇੱਕ ਚੁਣ ਕੇ, ਧਰਮ ਪੁੱਛ ਕੇ, ਧਰਮ ਪੁੱਛ ਕੇ, ਉਹਨਾਂ ਦਾ ਖਤਨਾ ਚੈੱਕ ਕਰਕੇ, ਉਹਨਾਂ ਨੂੰ ਕਲਮਾ ਪੜ੍ਹਾ ਕੇ, ਉਹਨਾਂ ਨੂੰ ਨਮਾਜ਼ ਅਦਾ ਕਰਾ ਕੇ ਮਾਰਿਆ ਜਾਂਦਾ, ਉਹ ਨਰਸੰਹਾਰ ਹੁੰਦਾ। ਜਿਹੜਾ ਕਿ 19 ਜਨਵਰੀ 1991 ਵਿੱਚ ਕਸ਼ਮੀਰ ਵਿੱਚ ਹੋਇਆ ਸੀ, ਉਹ ਦੁਹਰਾਇਆ ਗਿਆ ਵਾ। ਇਹ ਸਾਡੇ ਨਾਲ ਨਰਸੰਹਾਰ ਹਿੰਦੂਆਂ ਦਾ ਚੁਣ ਕੇ ਕੀਤਾ ਗਿਆ। ਜਿਹੜੇ ਹਿੰਦੂਆਂ ਨੇ ਇਹ ਕਿਹਾ ਕਿ ਚਲੋ ਮੰਨ ਲਓ ਮੈਂ ਮੁਸਲਮਾਨ ਆ, ਉਹਨਾਂ ਦੇ ਪੈਂਟ ਉਤਾਰ ਕੇ ਖਤਨਾ ਚੈੱਕ ਕੀਤਾ ਗਿਆ, ਉਹਨਾਂ ਤੋਂ ਨਮਾਜ਼ ਪੜ੍ਹਾਈ ਗਈ, ਕਲਮਾ ਪੜ੍ਹਾਇਆ ਗਿਆ, ਉਸ ਤੋਂ ਬਾਅਦ ਮੱਥੇ ਤੇ ਗੋਲੀ ਮਾਰੀ ਗਈ। ਸਭ ਤੋਂ ਦਰਦਨਾਕ ਘਟਨਾ ਤਦ ਹੋਈ ਜਦੋਂ ਇੱਕ ਮਹਿਲਾ ਨੇ ਕਿਹਾ ਕਿ ਜੀ ਮੇਰੇ ਪਤੀ ਨੂੰ ਤੁਸੀਂ ਮਾਰਤਾ, ਹੁਣ ਮੈਨੂੰ ਵੀ ਗੋਲੀ ਮਾਰ ਦਿਓ। ਫਿਰ ਉਹ ਮਹਿਲਾ ਨੂੰ ਉਸ ਅੱਤਵਾਦੀ ਨੇ ਜਵਾਬ ਦਿੱਤਾ ਕਿ ਮੈਂ ਤੈਨੂੰ ਨਹੀਂ ਮਾਰੂੰਗਾ, ਤੂੰ ਜਾ ਕੇ ਮੋਦੀ ਨੂੰ ਕਹੀਂ ਕਿ ਮੈਂ ਇਹ ਕੀਤਾ ਵਾ ਤੇ ਅੱਗੇ ਵੀ ਕਰੂੰਗਾ। ਇਹ ਬਹੁਤ ਦਰਦਨਾਕ ਘਟਨਾ ਸੀ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਇਹਦੇ ਵਿਰੋਧ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਬਰਨਾਲਾ ਨੇ ਸਾਰੇ ਸਮਾਜਿਕ ਧਾਰਮਿਕ ਸੰਗਠਨ, ਵਪਾਰ ਮੰਡਲ, ਸ਼ਿਵ ਸੇਵਾ ਸੰਘ, ਤ੍ਰਿਨੇਤਰ ਕਾਵੜ ਸੰਘ, ਅਰੋੜ ਵੰਸ਼ ਸਭਾ, ਖੱਤਰੀ ਸਭਾ, ਬ੍ਰਾਹਮਣ ਸਭਾ, ਰਾਸ਼ਟਰੀ ਸਵੈਮ ਸੇਵਕ ਸੰਘ, ਸਾਰੇ ਸੰਗਠਨਾਂ ਨਾਲ ਮਿਲ ਕੇ ਇਹ ਰੋਸ ਮੁਜ਼ਾਹਰਾ ਕੀਤਾ ਸੀਗਾ। ਸੈਂਕੜੋਂ ਦੀ ਸੰਖਿਆ ਵਿੱਚ ਅੱਜ ਹਿੰਦੂ ਇਕੱਠਾ ਸੀ। ਹਿੰਦੂ ਦੇ ਅੰਦਰ ਅੱਜ ਅੱਗ ਸੀ, ਉਹਦਾ ਜਿਹੜਾ ਸੀਨਾ ਸੀ ਉਹ ਅੱਗ ਨਾਲ ਝੁਲਸ ਰਿਹਾ ਸੀ। ਉਹ ਬਦਲਾ ਚਾਹੁੰਦਾ, ਉਹ ਮੋਦੀ ਨੂੰ, ਉਹ ਅਮਿਤ ਸ਼ਾਹ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਬਦਲਾ ਚਾਹੀਦਾ, ਸਾਨੂੰ 26 ਦੇ ਬਦਲੇ 26,000 ਚਾਹੀਦੇ ਨੇ, ਸਾਨੂੰ ਇਜ਼ਰਾਈਲ ਵਾਲਾ ਕੰਮ ਚਾਹੀਦਾ, ਜਿਵੇਂ ਇਜ਼ਰਾਈਲ ਨੇ ਗਾਜ਼ਾ ਨੂੰ ਖਤਮ ਕਰਤਾ। ਅੱਜ ਇਜ਼ਰਾਈਲ 7 ਇਸਲਾਮਿਕ ਦੇਸ਼ਾਂ ਨਾਲ ਘਿਰਿਆ ਹੋਇਆ ਇੱਕ ਛੋਟਾ ਜਿਹਾ ਦੇਸ਼ ਆ, ਜਿਹਦੀ ਆਬਾਦੀ 80 ਲੱਖ ਆ। ਉਹ 7 ਇਸਲਾਮਿਕ ਕੰਟਰੀ ਨਾਲ ਇਕੱਲਾ ਲੜ ਰਿਹਾ। ਉਹਨੇ ਗਾਜ਼ਾ ਦੀ ਇੱਟ ਨਾਲ ਇੱਟ ਵਜਾਤੀ, ਯਰੂਸ਼ਲਮ ਖਤਮ ਕਰਤਾ ਉਹਨੇ, ਗਾਜ਼ਾ ਖਤਮ ਕਰਤਾ ਉਹਨੇ, ਸਾਰੇ ਇਸਲਾਮਿਕ ਦੇਸ਼ ਸਾਰੇ ਖਤਮ ਕਰਤੇ। ਅੱਜ ਮੋਦੀ ਜੀ ਨੂੰ ਅਸੀਂ ਇਹੀ ਅਪੀਲ ਕਰਦੇ ਆ ਕਿ ਤੁਸੀਂ ਇਜ਼ਰਾਈਲ ਵਾਂਗੂ ਗਾਜ਼ਾ ਖਤਮ ਕਰੋ, ਪਾਕਿਸਤਾਨ ਖਤਮ ਕਰੋ। ਜਿਹੜੇ ਪਾਕਿਸਤਾਨ ਪ੍ਰਸਤ ਭਾਰਤ ਵਿੱਚ ਰਹਿ ਰਹੇ ਆ, Punjab ਵਿੱਚ ਰਹਿ ਰਹੇ ਆ, ਬਰਨਾਲੇ ਵਿੱਚ ਰਹਿ ਰਹੇ ਆ, ਇਹੋ ਜਿਹੇ ਗੱਦਾਰਾਂ ਨੂੰ ਅਸੀਂ ਦੇਖ ਲਾਂਗੇ, ਤੁਸੀਂ ਜਿਹੜੇ ਬਾਹਰ ਦੇ ਗੱਦਾਰ ਆ ਉਹਨਾਂ ਨਾਲ ਨਿਪਟੋ।
ਨੀਲਮਣੀ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਦੇਸ਼ ਦਾ ਸਭ ਤੋਂ ਵੱਡਾ ਪਵਿੱਤਰ ਤਿਉਹਾਰ ਅਮਰਨਾਥ ਯਾਤਰਾ ਮੰਨੀ ਜਾਂਦੀ ਹੈ, ਦੇਸ਼ ਦੁਨੀਆ ਤੋਂ ਲੋਕ ਪਹੁੰਚਦੇ ਨੇ, ਲੱਗਦਾ ਕਿਤੇ ਨਾ ਕਿਤੇ ਉਸ ਦੇ ਉੱਤੇ ਦਹਿਸ਼ਤ ਫੈਲਾਉਣ ਦੀ ਜਾਂ ਉਹਨੂੰ ਹੌਚ ਪੌਚ ਕਰਨ ਦਾ ਜਿਹੜਾ ਇਹ ਬਹੁਤ ਵੱਡਾ ਸ਼ੜਯੰਤਰ ਰਚਿਆ ਗਿਆ?
ਭਾਈ ਸਾਹਿਬ, ਇਹ ਗੱਲ ਨੂੰ ਮੈਂ ਹੱਸੀ ਵਿੱਚ ਟਾਲੂੰਗਾ।
ਨਿਗਾਹ ਬਾਈ ਟਿਕਾ ਕੇ ਰੱਖੀ ਸਾਰੇ ਪਾਸੇ।
ਇਹ ਗੱਲ ਨੂੰ ਮੈਂ ਹੱਸੀ ਵਿੱਚ ਟਾਲੂੰਗਾ, ਕਿਉਂਕਿ 1996 ਵਿੱਚ ਪਾਕਿਸਤਾਨ ਤੇ ਕਸ਼ਮੀਰ ਦੇ ਅੱਤਵਾਦੀਆਂ ਨੇ ਇਹ ਗੱਲ ਕਹੀ ਸੀ ਕਿ ਇੱਥੇ ਇੱਕ ਵੀ ਚਿੜੀ ਅਸੀਂ ਆਉਣ ਨਹੀਂ ਦੇਣੀ, ਇੱਕ ਵੀ ਹਿੰਦੂ ਆਉਣ ਨਹੀਂ ਦੇਣਾ। 1996 ਦੀ ਗੱਲ ਆ। ਉਦੋਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਨੇ ਸਹੁੰ ਲਈ ਸੀ ਕਿ ਅਸੀਂ ਅਮਰਨਾਥ ਦੇ ਵਿੱਚ ਵੱਧ ਤੋਂ ਵੱਧ ਸੰਖਿਆ ਲੈ ਕੇ ਜਾਵਾਂਗੇ, ਤੇ ਉਸ ਟਾਈਮ ਅਸੀਂ 6 ਲੱਖ ਹਿੰਦੂ, 6 ਲੱਖ ਬਜਰੰਗੀ ਪੂਰੇ ਦੇਸ਼ ਚੋਂ ਲੈ ਕੇ ਗਏ ਸੀ। ਇਹ ਚੈਲੰਜ ਇਹਨਾਂ ਨੇ ਸਾਨੂੰ ਫਿਰ ਦਿੱਤਾ ਵਾ ਤੇ ਇਹ ਚੈਲੰਜ ਅਸੀਂ ਸਵੀਕਾਰ ਕਰ ਰਹੇ ਹਾਂ।
ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ ਹੁਣ।
ਭਾਈ ਸਾਹਿਬ, ਦਹਿਸ਼ਤ ਦਾ ਮਾਹੌਲ ਕੀ ਆ? ਪਹਿਲਾਂ ਅਸੀਂ 8 ਲੱਖ ਲੈ ਕੇ ਜਾਂਦੇ ਸੀ, ਹੁਣ ਅਸੀਂ 80 ਲੱਖ ਲੈ ਕੇ ਜਾਵਾਂਗੇ। ਦਹਿਸ਼ਤ ਦਾ ਮਾਹੌਲ ਉਹਨਾਂ ਦੇ ਵਿੱਚ ਆ, ਜਿਨ੍ਹਾਂ ਦਾ ਅੱਜ ਸਿੰਧੂ ਨਦੀ ਦਾ ਪਾਣੀ ਬੰਦ ਹੋ ਗਿਆ, ਜਿਨ੍ਹਾਂ ਦਾ ਅਟਾਰੀ ਬਾਰਡਰ ਬੰਦ ਹੋ ਗਿਆ। ਦਹਿਸ਼ਤ ਦਾ ਮਾਹੌਲ ਉਹਨਾਂ ਦੇ ਵਿੱਚ ਆ। ਅਸੀਂ 8 ਲੱਖ ਦੀ ਥਾਵੇਂ 80 ਲੱਖ ਲੈ ਕੇ ਜਾਵਾਂਗੇ, ਬਹਿਸ਼ਕਾਰ ਉਹਨਾਂ ਦਾ ਕਰਾਂਗੇ। ਸਾਡੀ 2 ਮਹੀਨੇ ਦੀ ਯਾਤਰਾ 'ਚ ਉਹਨਾਂ ਦਾ ਸਾਲ ਭਰ ਦਾ ਘਰ ਚੱਲਦਾ, ਸਾਲ ਭਰ ਦੀ ਉਹਨਾਂ ਦਾ ਰੋਜੀ ਰੋਟੀ ਚੱਲਦੀ ਆ। ਅਸੀਂ ਉਹਨਾਂ ਦਾ ਆਰਥਿਕ ਬਹਿਸ਼ਕਾਰ ਕਰਾਂਗੇ, ਆਪਣੇ ਟੈਂਟ ਵਿੱਚ ਰਹਾਂਗੇ, ਆਪਣਾ ਭੋਜਨ ਲੈ ਕੇ ਜਾਵਾਂਗੇ ਤੇ ਅਮਰਨਾਥ ਦੀ ਯਾਤਰਾ ਵਿੱਚ ਅਸੀਂ ਵੱਜ ਧੜ ਕੇ ਢੋਲ ਨਗਾੜੇ ਲੈ ਕੇ 8 ਦੀ ਥਾਵੇਂ 80 ਲੱਖ ਜਾਵਾਂਗੇ। ਸਾਡੇ ਹੌਸਲੇ ਜਮਾ ਨਹੀਂ ਡਿੱਗੇ, ਸਾਡੇ ਹੌਸਲੇ ਬੁਲੰਦ ਨੇ। ਇਹੋ ਜਿਹੇ ਕਾਇਰਾਂ ਤੋਂ ਨਿਪਟਣਾ ਹੀ ਜਾਣਦੇ ਆ ਕਿ ਉੱਥੇ ਜਿਹੜੇ ਤੀਰਥ ਯਾਤਰੀ ਜਾਂਦੇ ਆ, ਉਹਨਾਂ ਦੀ ਬਹੁਤ ਆਸਥਾ ਹੁੰਦੀ ਆ। ਉਹ 3-3 ਮਹੀਨੇ ਪਹਿਲੇ ਰਜਿਸਟ੍ਰੇਸ਼ਨ ਕਰਾਉਂਦੇ ਆ, ਬੱਚੇ ਜਾਂਦੇ ਆ, ਬੂੜ੍ਹੇ ਜਾਂਦੇ ਆ, ਜਵਾਨ ਜਾਂਦੇ ਆ, ਪੂਰੇ ਦੇਸ਼ ਤੋਂ ਆਉਂਦੇ ਆ, ਵਿਦੇਸ਼ ਤੋਂ ਆਉਂਦੇ ਆ। ਤੇ ਪ੍ਰਧਾਨ ਮੰਤਰੀ ਜੀ ਤੇ ਅਮਿਤ ਸ਼ਾਹ ਨੂੰ ਮੈਂ ਅਪੀਲ ਕਰਦਾ ਕਿ ਸੁਰੱਖਿਆ ਕਰੜੀ ਕੀਤੀ ਜਾਵੇ ਤੇ ਕੋਈ ਵੀ ਇਹੋ ਜਿਹਾ ਸਲੀਪਰ ਸੈੱਲ ਉਹਨਾਂ ਨੂੰ ਲੱਗਦਾ ਕਿ ਜਿਹੜੀ ਇਸ ਯਾਤਰਾ ਦੇ ਵਿੱਚ ਵਿਘਨ ਪਾ ਸਕਦਾ, ਉਹਦੇ 'ਚ ਕੋਈ ਰਿਆਇਤ ਨਾ ਕੀਤੀ ਜਾਵੇ, ਸਿੱਧੀ ਗੋਲੀ ਮਾਰੀ ਜਾਵੇ।
ਜਿਵੇਂ ਵਕਫ ਬੋਰਡ ਬਿੱਲ ਦੀ ਗੱਲ ਕਰਦੇ ਹਾਂ, ਆਪਾਂ ਵਕਫ ਬੋਰਡ ਬਿੱਲ ਦੇ ਵਿੱਚ ਜਿਹੜਾ ਹੈਗਾ Punjab ਦੇ ਜਿਹੜੇ ਹੈਗੇ 13 ਐਮਪੀ ਹੈ, 13 ਐਮਪੀ ਤੋਂ ਵੀ ਇਸ ਦਾ ਬਿੱਲ ਦਾ ਵਿਰੋਧ ਕੀਤਾ ਗਿਆ, ਜਦੋਂ ਕਿ ਮੋਦੀ ਸਾਹਿਬ ਨੇ ਇਸ ਬਿੱਲ ਨੂੰ ਪਾਸ ਕਰਨ ਦੀ ਉਹ ਕੀਤੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ 13 ਐਮਪੀ ਹੱਲੇ ਨਹੀਂ ਪਤਾ ਲੱਗ ਰਿਹਾ, ਹੱਲੇ ਉਹਨਾਂ ਦੀ ਸਰਕਾਰ ਆ, 13 ਐਮਪੀਆਂ ਨੂੰ ਪਤਾ ਲੱਗੂਗਾ। ਉਹਨਾਂ ਨੇ ਇੱਕ ਛੋਟਾ ਜਿਹਾ ਕਸਬਾ ਮਲੇਰਕੋਟਲਾ, ਸਿਰਫ ਮਲੇਰਕੋਟਲਾ ਨੂੰ ਬਸਦੇ ਰਹਿਣ ਵਾਸਤੇ, ਉਹਨਾਂ ਦੇ ਮੁਸਲਮਾਨਾਂ ਵਾਸਤੇ ਇਹਨਾਂ 13 ਦੇ 13 ਐਮਪੀਆਂ ਨੇ ਵਕਫ ਬੋਰਡ ਦੇ ਖਿਲਾਫ ਵੋਟ ਦਿੱਤਾ। ਇਹਨਾਂ ਨੂੰ ਪਛਤਾਣਾ ਪਊਗਾ 2027 ਦੀ ਚੋਣਾਂ ਵਿੱਚ, 2029 ਦੀ ਚੋਣਾਂ ਵਿੱਚ ਇਹਨਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਨੇ ਕੀ ਕੀਤਾ। ਇਹਨਾਂ ਨੇ ਹਿੰਦੂਆਂ ਦੀ ਜਿਹੜੀ ਵੋਟ ਆ ਉਹਦੇ ਲੱਤ ਮਾਰੀ ਆ, ਜਿਹੜੀ ਸਿੱਖਾਂ ਦੀ ਵੋਟ ਆ ਉਹਨੂੰ ਲੱਤ ਮਾਰੀ ਆ। ਉਹਨਾਂ ਦੀ ਵੋਟਾਂ ਦੀ ਕੋਈ ਕੀਮਤ ਨਾ ਸਮਝਦੇ ਹੋਏ ਸਿਰਫ ਕੁਝ ਪਰਸੈਂਟ ਮੁਸਲਮਾਨਾਂ ਦੀ ਵੋਟਾਂ ਵਾਸਤੇ ਜਿਨ੍ਹਾਂ ਨੇ ਘਾਤ ਕੀਤਾ ਵਾ, ਇਹਨਾਂ ਨੂੰ ਆਉਣ ਵਾਲੀਆਂ ਵੋਟਾਂ ਵਿੱਚ ਹਿੰਦੂ ਸਮਾਜ ਸਬਕ ਸਿਖਾਊਗਾ ਤੇ ਇਹਨਾਂ ਨੂੰ ਘਰੇ ਬਿਠਾਊਗਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਕੈਪਟਨ ਗੁਰਜਿੰਦਰ ਸਿੰਘ ਸਿੱਧੂ।
ਕੈਪਟਨ ਸਾਹਿਬ, ਅੱਜ ਜਿਹੜਾ ਹੈਗਾ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਇਹ ਅੱਛਾ ਇੱਕ ਪ੍ਰੋਟੈਸਟ ਦਾ ਸਾਧਨ ਹੈ। ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ ਅਤੀ ਮੰਦਭਾਗਾ ਹੈ। ਇਸ ਦਾ ਢੁਕਵਾਂ ਜਵਾਬ ਪਾਕਿਸਤਾਨ ਨੂੰ ਸਾਡੀ ਭਾਰਤ ਸਰਕਾਰ ਨੂੰ ਦੇਣਾ ਚਾਹੀਦਾ ਹੈ। ਮੈਂ ਤਾਂ ਇਹੀ ਮੰਗ ਕਰੂੰਗਾ ਕਿ ਹਿੰਦੁਸਤਾਨ ਦੀ ਸਰਕਾਰ ਇਹ ਗੱਲ ਇਨਸ਼ੋਰ ਕਰੇ ਕਿ ਨਿਹੱਥੇ ਲੋਕਾਂ ਦਾ ਕਤਲ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਲੋਕਾਂ ਨੂੰ ਕੁਝ ਵੀ ਉਹ ਆਪਣੇ ਘਰਾਂ ਤੋਂ ਪਤਾ ਨਹੀਂ ਕਿੰਨੀਆਂ ਕੁ ਆਸਾਂ ਤੇ ਉਮੀਦਾਂ ਨਾਲ ਜਾਂ ਕਿਹੜੇ ਚਾਵਾਂ ਤੇ ਲਾਡਾਂ ਨਾਲ ਉਹ ਘੁੰਮਣ ਜਾਂਦੇ ਨੇ, ਔਰ ਉਹ ਘੁੰਮ ਕੇ ਜਦੋਂ ਆਉਂਦੇ ਨੇ ਜਾਂ ਉੱਥੇ ਗਏ ਹੁੰਦੇ ਨੇ ਤਾਂ ਉੱਥੇ ਉਹਨਾਂ ਦਾ ਅਗਰ ਉਹਨਾਂ ਨਾਲ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਦੇਸ਼ ਦੇ ਵਿੱਚ ਮਤਲਬ ਸੋਗ ਦੀ ਲਹਿਰ ਫੈਲ ਜਾਂਦੀ ਹੈ। ਸੋ ਇਸ ਲਈ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਇਹਦੀ ਜਿੰਨੀ ਵੀ ਨਿਖੇਧੀ ਕੀਤੀ ਜਾ ਸਕੇ ਉਨੀ ਘੱਟ ਹੈ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ, ਆਰਮੀ ਚੀਫ ਸਾਡੇ ਔਰ ਸਾਡੇ ਸਾਰੀਆਂ ਤਿੰਨਾਂ ਫੋਰਸਾਂ ਦੇ ਚੀਫ, ਰਕਸ਼ਾ ਮੰਤਰੀ, ਫੋਰਨ ਮਿਨਿਸਟਰ ਔਰ ਹੋਮ ਮਿਨਿਸਟਰ, ਇਹਨਾਂ ਸਾਰਿਆਂ ਤੋਂ ਪੁਰਜੋਰ ਮੰਗ ਕਰਦਾ ਕਿ ਪਹਿਲਾਂ ਜਿਵੇਂ ਪੁਲਵਾਮਾ ਵੇਲੇ ਪਾਕਿਸਤਾਨ ਨੂੰ ਸਬਕ ਸਿਖਾਇਆ ਸੀ, ਇਸੇ ਤਰ੍ਹਾਂ ਹੀ ਪਹਿਲਗਾਮ ਦਾ ਵੀ ਉਹਨਾਂ ਨੂੰ ਸਬਕ ਸਿਖਾਇਆ ਜਾਵੇ ਤਾਂ ਕਿ ਅੱਗੇ ਤੋਂ ਉਹ ਇਹੋ ਜਿਹੀ ਮੰਦਭਾਗੀ ਘਟਨਾ ਦੀ ਜੁਰਤ ਨਾ ਕਰਨ।
ਮੇਰਾ ਨਾਮ ਪੁਨੀਤ ਕੌਸ਼ਲ ਮੋਨੂ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੋ ਇਹ ਕਸ਼ਮੀਰ ਵਿੱਚ ਬਹੁਤ ਮਾੜੀ ਘਟਨਾ ਹੋਈ ਆ, ਅਸੀਂ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ Punjab ਵਿੱਚ ਜਦੋਂ ਵੀ ਕਿਸੇ ਮੁਸਲਮਾਨ ਦੀ ਐਂਟਰੀ ਹੋਣੀ ਆ ਤਾਂ ਉਹਦਾ ਪੂਰਾ ਪ੍ਰੂਫ ਦੇਖਿਆ ਜਾਵੇ। ਅਕਤੂਬਰ ਨਵੰਬਰ 'ਚ ਕਸ਼ਮੀਰੀ ਬਹੁਤ ਆਉਂਦੇ ਨੇ ਉਰੇ, ਕਸ਼ਮੀਰੀਆਂ ਨੂੰ ਕੋਈ ਘਰ ਨਾ ਦਿੱਤਾ ਜਾਵੇ ਕਿਰਾਏ ਤੇ, ਉਹਨਾਂ ਦੇ ਬਕਾਇਦਾ ਪ੍ਰੂਫ ਦੇਖ ਕੇ ਉਹਨਾਂ ਦੀ ਰਿਹਾਇਸ਼ ਕੀਤੀ ਜਾਵੇ। ਸੋ ਮੇਰੀ ਬੇਨਤੀ ਇਹੀ ਹੈ ਵੀ ਮੋਦੀ ਸਾਹਿਬ ਨੂੰ ਵੀ ਪੂਰਾ ਪੂਰਾ ਤੇ ਧਿਆਨ ਦਿੱਤਾ ਜਾਵੇ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
इस्लामिक जिहाद मुर्दाबाद, मुर्दाबाद, मुर्दाबाद। देश के गद्दारों को गोली मारो सालों को। देश के गद्दारों को गोली मारो सालों को। जिस हिंदू का खून न खौले, खून नहीं वो पानी है। जो माँ भारती के काम ना आए, वो बेकार जवानी है। देश है पुकारता, पुकारती माँ भारती। खून से तिलक करो, गोलियों से आरती। जयकारा वीर बजरंगे।
ਜਿਹੜੀ ਹੋਈ ਹੈ ਪਹਿਲਗਾਮ ਦੇ ਵਿੱਚ, ਅਸੀਂ ਪ੍ਰਧਾਨ ਮੰਤਰੀ ਜੀ ਤੋਂ ਔਰ ਦੇਸ਼ ਦੇ ਹੋਮ ਮਿਨਿਸਟਰ ਤੋਂ ਮੰਗ ਕਰਦੇ ਹਾਂ ਕਿ ਅੱਜ ਰਾਤੋਂ ਰਾਤ ਪਾਕਿਸਤਾਨ ਦੀਆਂ ਟੱਲੀਆਂ ਖੜਕਾ ਕੇ ਆਪਣੀ ਇਸ ਜਿਹੜੀ ਸਾਡੇ ਨਾਲ ਇਹਨਾਂ ਨੇ 28 ਲੋਕਾਂ ਦਾ, ਨਿਹੱਥੇ ਲੋਕਾਂ ਦਾ ਕਤਲ ਕੀਤਾ, ਉਹਨਾਂ ਤੋਂ ਉਹਨਾਂ ਦਾ ਬਦਲਾ ਲੈ ਸਕੀਏ। ਜਿਵੇਂ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਅੰਦਰ ਜਾ ਕੇ ਰਾਤੋਂ ਰਾਤ ਸਾਰੇ ਕੱਢ ਕੇ ਲਿਆਂਦੇ ਸੀ, ਐਵੇਂ ਜਿਵੇਂ ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹੋ ਜਿਹਾ ਹਰਾ ਸਟੈਪ ਲੈ ਕੇ ਪਾਕਿਸਤਾਨ ਦੇ ਅੰਦਰ ਜਾ ਕੇ ਇਹਨਾਂ ਨੂੰ ਘੜੀਸ ਕੇ ਲਿਆਵੇ ਔਰ ਸਾਡੇ ਜਿਹੜੇ 28 ਨਿਹੱਥੇ ਲੋਕ ਮਾਰੇ ਗਏ ਨੇ, ਇੱਕ ਨੌਜਵਾਨ ਲੈਫਟੀਨੈਂਟ ਸੀ ਮੇਰੀ ਨੇਵੀ ਦਾ, ਉਹ ਵਿਚਾਰਾ 16 ਤਰੀਕ ਨੂੰ ਉਹਦੀ ਸ਼ਾਦੀ ਹੋਈ ਸੀ, ਅੱਜ ਰੋਣ ਨੂੰ ਦਿਲ ਕਰਦਾ ਹੈ। 19 ਤਰੀਕ ਨੂੰ ਉਹਦੀ ਰਿਸੈਪਸ਼ਨ ਸੀ ਔਰ 22 ਤਰੀਕ ਨੂੰ ਉਹਦਾ ਸਿਵਾ ਜਲ ਗਿਆ। ਕਿੰਨੇ ਦੁੱਖ ਦੀ ਗੱਲ ਹੈ। ਅੱਜ ਉਹਦੀ ਪਤਨੀ ਨੂੰ ਦੇਖਿਆ ਨਹੀਂ ਗਿਆ, ਉਹ ਰੋ ਰਹੀ ਸੀ, ਖੂਨ ਦੇ ਆਂਸੂ ਬਹਾ ਰਹੇ ਸੀ। ਵੀਰੋ, ਅੱਜ ਬਹੁਤ ਮਾੜਾ ਦਿਨ ਹੈ, ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਇੱਕ ਹੋਵੋ, ਏਕਤਾ ਵਿੱਚ ਹੀ ਬਲ ਹੈ ਔਰ ਏਕੇ ਨਾਲ ਹੀ ਜਿੱਤਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਕਿਸਤਾਨ ਮੁਰਦਾਬਾਦ। हिंदू का खून न खौले, खून नहीं वो पानी है। जो भारत माँ के काम न आए, वो बेकार जवानी है। देश के गद्दारों को गोली मारो सालों को। देश के गद्दारों को गोली मारो सालों को। इस्लामिक जिहाद मुर्दाबाद।
ਇਹ ਜਿਹੜਾ ਰੋਸ ਆ ਭਾਈ ਸਾਹਿਬ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਮੀਡੀਆ ਦਾ, ਕਿਉਂਕਿ ਕੁਝ ਮੀਡੀਆ ਨੇ ਇਸ ਹੱਤਿਆ ਨੂੰ ਨਰਸੰਹਾਰ ਦਾ ਰੂਪ ਦਿੱਤਾ। ਇਹ ਨਰਸੰਹਾਰ ਆ। ਜਿਹੜੀ ਹੱਤਿਆ ਹੁੰਦੀ ਆ, ਉਹ ਜਿਹੜੇ 100 ਵਿਅਕਤੀ ਇੱਕ ਥਾਵੇਂ ਖੜੇ ਹੁੰਦੇ ਆ, ਕੋਈ ਅੱਤਵਾਦੀ ਆ ਕੇ ਉਹਨਾਂ ਨੂੰ 100 ਦੇ 100 ਨੂੰ ਮਾਰ ਜਾਂਦਾ, ਉਹ ਹੱਤਿਆ ਹੁੰਦੀ ਆ, ਉਹ ਮ੍ਰਿਤੂ ਹੁੰਦੀ ਆ। ਪਰ ਜਿਹੜਾ ਇੱਕ ਇੱਕ ਚੁਣ ਕੇ, ਧਰਮ ਪੁੱਛ ਕੇ, ਉਹਨਾਂ ਦਾ ਖਤਨਾ ਚੈੱਕ ਕਰਕੇ, ਉਹਨਾਂ ਨੂੰ ਕਲਮਾ ਪੜ੍ਹਾ ਕੇ, ਉਹਨਾਂ ਨੂੰ ਨਮਾਜ਼ ਅਦਾ ਕਰਾ ਕੇ ਮਾਰਿਆ ਜਾਂਦਾ, ਉਹ ਨਰਸੰਹਾਰ ਹੁੰਦਾ। ਜਿਹੜਾ ਕਿ 19 ਜਨਵਰੀ 1991 ਵਿੱਚ ਕਸ਼ਮੀਰ ਵਿੱਚ ਹੋਇਆ ਸੀ, ਉਹ ਦੁਹਰਾਇਆ ਗਿਆ ਵਾ। ਇਹ ਸਾਡੇ ਨਾਲ ਨਰਸੰਹਾਰ ਹਿੰਦੂਆਂ ਦਾ ਚੁਣ ਕੇ ਕੀਤਾ ਗਿਆ। ਜਿਹੜੇ ਹਿੰਦੂਆਂ ਨੇ ਇਹ ਕਿਹਾ ਕਿ ਚਲੋ ਮੰਨ ਲਓ ਮੈਂ ਮੁਸਲਮਾਨ ਆ, ਉਹਨਾਂ ਦੇ ਪੈਂਟ ਉਤਾਰ ਕੇ ਖਤਨਾ ਚੈੱਕ ਕੀਤਾ ਗਿਆ, ਉਹਨਾਂ ਤੋਂ ਨਮਾਜ਼ ਪੜ੍ਹਾਈ ਗਈ, ਕਲਮਾ ਪੜ੍ਹਾਇਆ ਗਿਆ, ਉਸ ਤੋਂ ਬਾਅਦ ਮੱਥੇ ਤੇ ਗੋਲੀ ਮਾਰੀ ਗਈ। ਸਭ ਤੋਂ ਦਰਦਨਾਕ ਘਟਨਾ ਤਦ ਹੋਈ ਜਦੋਂ ਇੱਕ ਮਹਿਲਾ ਨੇ ਕਿਹਾ ਕਿ ਜੀ ਮੇਰੇ ਪਤੀ ਨੂੰ ਤੁਸੀਂ ਮਾਰਤਾ, ਹੁਣ ਮੈਨੂੰ ਵੀ ਗੋਲੀ ਮਾਰ ਦਿਓ। ਫਿਰ ਉਹ ਮਹਿਲਾ ਨੂੰ ਉਸ ਅੱਤਵਾਦੀ ਨੇ ਜਵਾਬ ਦਿੱਤਾ ਕਿ ਮੈਂ ਤੈਨੂੰ ਨਹੀਂ ਮਾਰੂੰਗਾ, ਤੂੰ ਜਾ ਕੇ ਮੋਦੀ ਨੂੰ ਕਹੀਂ ਕਿ ਮੈਂ ਇਹ ਕੀਤਾ ਵਾ ਤੇ ਅੱਗੇ ਵੀ ਕਰੂੰਗਾ। ਇਹ ਬਹੁਤ ਦਰਦਨਾਕ ਘਟਨਾ ਸੀ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਇਹਦੇ ਵਿਰੋਧ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਬਰਨਾਲਾ ਨੇ ਸਾਰੇ ਸਮਾਜਿਕ ਧਾਰਮਿਕ ਸੰਗਠਨ, ਵਪਾਰ ਮੰਡਲ, ਸ਼ਿਵ ਸੇਵਾ ਸੰਘ, ਤ੍ਰਿਨੇਤਰ ਕਾਵੜ ਸੰਘ, ਅਰੋੜ ਵੰਸ਼ ਸਭਾ, ਖੱਤਰੀ ਸਭਾ, ਬ੍ਰਾਹਮਣ ਸਭਾ, ਰਾਸ਼ਟਰੀ ਸਵੈਮ ਸੇਵਕ ਸੰਘ, ਸਾਰੇ ਸੰਗਠਨਾਂ ਨਾਲ ਮਿਲ ਕੇ ਇਹ ਰੋਸ ਮੁਜ਼ਾਹਰਾ ਕੀਤਾ ਸੀਗਾ। ਸੈਂਕੜੋਂ ਦੀ ਸੰਖਿਆ ਵਿੱਚ ਅੱਜ ਹਿੰਦੂ ਇਕੱਠਾ ਸੀ। ਹਿੰਦੂ ਦੇ ਅੰਦਰ ਅੱਜ ਅੱਗ ਸੀ, ਉਹਦਾ ਜਿਹੜਾ ਸੀਨਾ ਸੀ ਉਹ ਅੱਗ ਨਾਲ ਝੁਲਸ ਰਿਹਾ ਸੀ। ਉਹ ਬਦਲਾ ਚਾਹੁੰਦਾ, ਉਹ ਮੋਦੀ ਨੂੰ, ਉਹ ਅਮਿਤ ਸ਼ਾਹ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਬਦਲਾ ਚਾਹੀਦਾ, ਸਾਨੂੰ 26 ਦੇ ਬਦਲੇ 26,000 ਚਾਹੀਦੇ ਨੇ, ਸਾਨੂੰ ਇਜ਼ਰਾਈਲ ਵਾਲਾ ਕੰਮ ਚਾਹੀਦਾ, ਜਿਵੇਂ ਇਜ਼ਰਾਈਲ ਨੇ ਗਾਜ਼ਾ ਨੂੰ ਖਤਮ ਕਰਤਾ। ਅੱਜ ਇਜ਼ਰਾਈਲ 7 ਇਸਲਾਮਿਕ ਦੇਸ਼ਾਂ ਨਾਲ ਘਿਰਿਆ ਹੋਇਆ ਇੱਕ ਛੋਟਾ ਜਿਹਾ ਦੇਸ਼ ਆ, ਜਿਹਦੀ ਆਬਾਦੀ 80 ਲੱਖ ਆ। ਉਹ 7 ਇਸਲਾਮਿਕ ਕੰਟਰੀ ਨਾਲ ਇਕੱਲਾ ਲੜ ਰਿਹਾ। ਉਹਨੇ ਗਾਜ਼ਾ ਦੀ ਇੱਟ ਨਾਲ ਇੱਟ ਵਜਾਤੀ, ਯਰੂਸ਼ਲਮ ਖਤਮ ਕਰਤਾ ਉਹਨੇ, ਗਾਜ਼ਾ ਖਤਮ ਕਰਤਾ ਉਹਨੇ, ਸਾਰੇ ਇਸਲਾਮਿਕ ਦੇਸ਼ ਸਾਰੇ ਖਤਮ ਕਰਤੇ। ਅੱਜ ਮੋਦੀ ਜੀ ਨੂੰ ਅਸੀਂ ਇਹੀ ਅਪੀਲ ਕਰਦੇ ਆ ਕਿ ਤੁਸੀਂ ਇਜ਼ਰਾਈਲ ਵਾਂਗੂ ਗਾਜ਼ਾ ਖਤਮ ਕਰੋ, ਪਾਕਿਸਤਾਨ ਖਤਮ ਕਰੋ। ਜਿਹੜੇ ਪਾਕਿਸਤਾਨ ਪ੍ਰਸਤ ਭਾਰਤ ਵਿੱਚ ਰਹਿ ਰਹੇ ਆ, Punjab ਵਿੱਚ ਰਹਿ ਰਹੇ ਆ, ਬਰਨਾਲੇ ਵਿੱਚ ਰਹਿ ਰਹੇ ਆ, ਇਹੋ ਜਿਹੇ ਗੱਦਾਰਾਂ ਨੂੰ ਅਸੀਂ ਦੇਖ ਲਾਂਗੇ। ਤੁਸੀਂ ਜਿਹੜੇ ਬਾਹਰ ਦੇ ਗੱਦਾਰ ਆ, ਉਹਨਾਂ ਨਾਲ ਨਿਪਟੋ।
ਨੀਲਮਣੀ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਦੇਸ਼ ਦਾ ਸਭ ਤੋਂ ਵੱਡਾ ਪਵਿੱਤਰ ਤਿਉਹਾਰ ਅਮਰਨਾਥ ਯਾਤਰਾ ਮੰਨੀ ਜਾਂਦੀ ਹੈ, ਦੇਸ਼ ਦੁਨੀਆ ਤੋਂ ਲੋਕ ਪਹੁੰਚਦੇ ਨੇ, ਲੱਗਦਾ ਕਿਤੇ ਨਾ ਕਿਤੇ ਉਸ ਦੇ ਉੱਤੇ ਦਹਿਸ਼ਤ ਫੈਲਾਉਣ ਦੀ ਜਾਂ ਉਹਨੂੰ ਹੌਚ ਪੌਚ ਕਰਨ ਦਾ ਜਿਹੜਾ ਇਹ ਬਹੁਤ ਵੱਡਾ ਸ਼ੜਯੰਤਰ ਰਚਿਆ ਗਿਆ?
ਨਿਗਾਹ ਸਾਹਮਣੇ ਰੱਖੀ ਤੇ ਸਾਰੇ ਪਾਸੇ ਨੀਲਮਣੀ, ਨਿਗਾਹ ਬਾਈ ਟਿਕਾ ਕੇ ਰੱਖੀ ਸਾਰੇ ਪਾਸੇ ਦੇ।
ਭਾਈ ਸਾਹਿਬ, ਇਹ ਗੱਲ ਨੂੰ ਮੈਂ ਹਾਸੀ ਵਿੱਚ ਟਾਲੂੰਗਾ, ਇਹ ਗੱਲ ਨੂੰ ਮੈਂ ਹਾਸੀ ਵਿੱਚ ਟਾਲੂੰਗਾ, ਕਿਉਂਕਿ 1996 ਵਿੱਚ ਪਾਕਿਸਤਾਨ ਤੇ ਕਸ਼ਮੀਰ ਦੇ ਅੱਤਵਾਦੀਆਂ ਨੇ ਇਹ ਗੱਲ ਕਹੀ ਸੀ ਕਿ ਇੱਥੇ ਇੱਕ ਵੀ ਚਿੜੀ ਅਸੀਂ ਆਉਣ ਨਹੀਂ ਦੇਣੀ, ਇੱਕ ਵੀ ਹਿੰਦੂ ਆਉਣ ਨਹੀਂ ਦੇਣਾ। 1996 ਦੀ ਗੱਲ ਆ। ਉਦੋਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਨੇ ਸਹੁੰ ਲਈ ਸੀ ਕਿ ਅਸੀਂ ਅਮਰਨਾਥ ਦੇ ਵਿੱਚ ਵੱਧ ਤੋਂ ਵੱਧ ਸੰਖਿਆ ਲੈ ਕੇ ਜਾਵਾਂਗੇ, ਤੇ ਉਸ ਟਾਈਮ ਅਸੀਂ 6 ਲੱਖ ਹਿੰਦੂ, 6 ਲੱਖ ਬਜਰੰਗੀ ਪੂਰੇ ਦੇਸ਼ ਚੋਂ ਲੈ ਕੇ ਗਏ ਸੀ। ਇਹ ਚੈਲੰਜ ਇਹਨਾਂ ਨੇ ਸਾਨੂੰ ਫਿਰ ਦਿੱਤਾ ਵਾ ਤੇ ਇਹ ਚੈਲੰਜ ਅਸੀਂ ਸਵੀਕਾਰ ਕਰ ਰਹੇ ਹਾਂ।
ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ ਹੁਣ।
ਭਾਈ ਸਾਹਿਬ, ਦਹਿਸ਼ਤ ਦਾ ਮਾਹੌਲ ਕੀ ਆ? ਪਹਿਲਾਂ ਅਸੀਂ 8 ਲੱਖ ਲੈ ਕੇ ਜਾਂਦੇ ਸੀ, ਹੁਣ ਅਸੀਂ 80 ਲੱਖ ਲੈ ਕੇ ਜਾਵਾਂਗੇ। ਦਹਿਸ਼ਤ ਦਾ ਮਾਹੌਲ ਉਹਨਾਂ ਦੇ ਵਿੱਚ ਆ, ਜਿਨ੍ਹਾਂ ਦਾ ਅੱਜ ਸਿੰਧੂ ਨਦੀ ਦਾ ਪਾਣੀ ਬੰਦ ਹੋ ਗਿਆ, ਜਿਨ੍ਹਾਂ ਦਾ ਅਟਾਰੀ ਬਾਰਡਰ ਬੰਦ ਹੋ ਗਿਆ। ਦਹਿਸ਼ਤ ਦਾ ਮਾਹੌਲ ਉਹਨਾਂ ਦੇ ਵਿੱਚ ਆ। ਅਸੀਂ 8 ਲੱਖ ਦੀ ਥਾਵੇਂ 80 ਲੱਖ ਲੈ ਕੇ ਜਾਵਾਂਗੇ, ਬਹਿਸ਼ਕਾਰ ਉਹਨਾਂ ਦਾ ਕਰਾਂਗੇ। ਸਾਡੀ 2 ਮਹੀਨੇ ਦੀ ਯਾਤਰਾ 'ਚ ਉਹਨਾਂ ਦਾ ਸਾਲ ਭਰ ਦਾ ਘਰ ਚੱਲਦਾ, ਸਾਲ ਭਰ ਦੀ ਉਹਨਾਂ ਦਾ ਰੋਜੀ ਰੋਟੀ ਚੱਲਦੀ ਆ। ਅਸੀਂ ਉਹਨਾਂ ਦਾ ਆਰਥਿਕ ਬਹਿਸ਼ਕਾਰ ਕਰਾਂਗੇ, ਆਪਣੇ ਟੈਂਟ ਵਿੱਚ ਰਹਾਂਗੇ, ਆਪਣਾ ਭੋਜਨ ਲੈ ਕੇ ਜਾਵਾਂਗੇ ਤੇ ਅਮਰਨਾਥ ਦੀ ਯਾਤਰਾ ਵਿੱਚ ਅਸੀਂ ਭੱਜ ਧੜ ਕੇ ਢੋਲ ਨਗਾੜੇ ਲੈ ਕੇ 8 ਦੀ ਥਾਵੇਂ 80 ਲੱਖ ਜਾਵਾਂਗੇ। ਸਾਡੇ ਹੌਸਲੇ ਜਮਾਂ ਨਹੀਂ ਡਿੱਗੇ, ਸਾਡੇ ਹੌਸਲੇ ਬੁਲੰਦ ਨੇ। ਇਹੋ ਜਿਹੇ ਕਾਇਰਾਂ ਤੋਂ ਨਿਪਟਣਾ ਹੀ ਜਾਣਦਾ ਕਿ ਉੱਥੇ ਜਿਹੜੇ ਤੀਰਥ ਯਾਤਰੀ ਜਾਂਦੇ ਆ, ਉਹਨਾਂ ਦੀ ਬਹੁਤ ਆਸਥਾ ਹੁੰਦੀ ਆ। ਉਹ 3-3 ਮਹੀਨੇ ਪਹਿਲੇ ਰਜਿਸਟ੍ਰੇਸ਼ਨ ਕਰਾਉਂਦੇ ਆ, ਬੱਚੇ ਜਾਂਦੇ ਆ, ਬੂੜ੍ਹੇ ਜਾਂਦੇ ਆ, ਜਵਾਨ ਜਾਂਦੇ ਆ, ਪੂਰੇ ਦੇਸ਼ ਤੋਂ ਆਉਂਦੇ ਆ, ਵਿਦੇਸ਼ ਤੋਂ ਆਉਂਦੇ ਆ। ਤੇ ਪ੍ਰਧਾਨ ਮੰਤਰੀ ਜੀ ਤੇ ਅਮਿਤ ਸ਼ਾਹ ਨੂੰ ਮੈਂ ਅਪੀਲ ਕਰਦਾ ਕਿ ਸੁਰੱਖਿਆ ਕਰੜੀ ਕੀਤੀ ਜਾਵੇ ਤੇ ਕੋਈ ਵੀ ਇਹੋ ਜਿਹਾ ਸਲੀਪਰ ਸੈੱਲ ਉਹਨਾਂ ਨੂੰ ਲੱਗਦਾ ਕਿ ਜਿਹੜੀ ਇਸ ਯਾਤਰਾ ਦੇ ਵਿੱਚ ਵਿਘਨ ਪਾ ਸਕਦਾ, ਉਹਦੇ 'ਚ ਕੋਈ ਰਿਆਇਤ ਨਾ ਕੀਤੀ ਜਾਵੇ, ਸਿੱਧੀ ਗੋਲੀ ਮਾਰੀ ਜਾਵੇ।
ਜਿਵੇਂ ਵਕਫ ਬੋਰਡ ਬਿੱਲ ਦੀ ਗੱਲ ਕਰਦੇ ਹਾਂ, ਪਰ ਵਕਫ ਬੋਰਡ ਬਿੱਲ ਦੇ ਵਿੱਚ ਜਿਹੜਾ ਹੈਗਾ Punjab ਦੇ ਜਿਹੜੇ ਹੈਗੇ 13 ਐਮਪੀ ਹੈ, 13 ਐਮਪੀ ਤੋਂ ਵੀ ਇਸ ਦਾ ਬਿੱਲ ਦਾ ਵਿਰੋਧ ਕੀਤਾ ਗਿਆ, ਜਦੋਂ ਕਿ ਮੋਦੀ ਸਾਹਿਬ ਨੇ ਇਸ ਬਿੱਲ ਨੂੰ ਪਾਸ ਕਰਨ ਦੀ ਉਹ ਕੀਤੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ 13 ਐਮਪੀ ਹੱਲੇ ਨਹੀਂ ਪਤਾ ਲੱਗ ਰਿਹਾ, ਹੱਲੇ ਉਹਨਾਂ ਦੀ ਸਰਕਾਰ ਆ, 13 ਐਮਪੀਆਂ ਨੂੰ ਪਤਾ ਲੱਗੂਗਾ। ਉਹਨਾਂ ਨੇ ਇੱਕ ਛੋਟਾ ਜਿਹਾ ਕਸਬਾ ਮਲੇਰਕੋਟਲਾ, ਸਿਰਫ ਮਲੇਰਕੋਟਲਾ ਨੂੰ ਬਸਦੇ ਰਹਿਣ ਵਾਸਤੇ, ਉਹਨਾਂ ਦੇ ਮੁਸਲਮਾਨਾਂ ਵਾਸਤੇ ਇਹਨਾਂ 13 ਦੇ 13 ਐਮਪੀਆਂ ਨੇ ਵਕਫ ਬੋਰਡ ਦੇ ਖਿਲਾਫ ਵੋਟ ਦਿੱਤਾ। ਇਹਨਾਂ ਨੂੰ ਪਛਤਾਣਾ ਪਊਗਾ 2027 ਦੀ ਚੋਣਾਂ ਵਿੱਚ, 2029 ਦੀ ਚੋਣਾਂ ਵਿੱਚ ਇਹਨਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਨੇ ਕੀ ਕੀਤਾ। ਇਹਨਾਂ ਨੇ ਹਿੰਦੂਆਂ ਦੀ ਜਿਹੜੀ ਵੋਟ ਆ ਉਹਦੇ ਲੱਤ ਮਾਰੀ ਆ, ਜਿਹੜੀ ਸਿੱਖਾਂ ਦੀ ਵੋਟ ਆ ਉਹਨੂੰ ਲੱਤ ਮਾਰੀ ਆ। ਉਹਨਾਂ ਦੀ ਵੋਟਾਂ ਦੀ ਕੋਈ ਕੀਮਤ ਨਾ ਸਮਝਦੇ ਹੋਏ ਸਿਰਫ ਕੁਝ ਪਰਸੈਂਟ ਮੁਸਲਮਾਨਾਂ ਦੀ ਵੋਟਾਂ ਵਾਸਤੇ ਜਿਨ੍ਹਾਂ ਨੇ ਘਾਤ ਕੀਤਾ ਵਾ, ਇਹਨਾਂ ਨੂੰ ਆਉਣ ਵਾਲੀਆਂ ਵੋਟਾਂ ਵਿੱਚ ਹਿੰਦੂ ਸਮਾਜ ਸਬਕ ਸਿਖਾਊਗਾ ਤੇ ਇਹਨਾਂ ਨੂੰ ਘਰੇ ਬਿਠਾਊਗਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਕੈਪਟਨ ਗੁਰਜਿੰਦਰ ਸਿੰਘ ਸਿੱਧੂ।
ਕੈਪਟਨ ਸਾਹਿਬ, ਅੱਜ ਜਿਹੜਾ ਹੈਗਾ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਇਹ ਅੱਛਾ ਇੱਕ ਪ੍ਰੋਟੈਸਟ ਦਾ ਸਾਧਨ ਹੈ। ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ ਅਤੀ ਮੰਦਭਾਗਾ ਹੈ। ਇਸ ਦਾ ਢੁਕਵਾਂ ਜਵਾਬ ਪਾਕਿਸਤਾਨ ਨੂੰ ਸਾਡੀ ਭਾਰਤ ਸਰਕਾਰ ਨੂੰ ਦੇਣਾ ਚਾਹੀਦਾ ਹੈ। ਮੈਂ ਤਾਂ ਇਹੀ ਮੰਗ ਕਰੂੰਗਾ ਕਿ ਹਿੰਦੁਸਤਾਨ ਦੀ ਸਰਕਾਰ ਇਹ ਗੱਲ ਇਨਸ਼ੋਰ ਕਰੇ ਕਿ ਨਿਹੱਥੇ ਲੋਕਾਂ ਦਾ ਕਤਲ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਲੋਕਾਂ ਨੂੰ ਕੁਝ ਵੀ ਉਹ ਆਪਣੇ ਘਰਾਂ ਚੋਂ ਪਤਾ ਨਹੀਂ ਕਿੰਨੀਆਂ ਕੁ ਆਸਾਂ ਤੇ ਉਮੀਦਾਂ ਨਾਲ ਜਾਂ ਕਿਹੜੇ ਚਾਵਾਂ ਤੇ ਲਾਡਾਂ ਨਾਲ ਉਹ ਘੁੰਮਣ ਜਾਂਦੇ ਨੇ, ਔਰ ਉਹ ਘੁੰਮ ਕੇ ਜਦੋਂ ਆਉਂਦੇ ਨੇ ਜਾਂ ਉੱਥੇ ਗਏ ਹੁੰਦੇ ਨੇ ਤਾਂ ਉੱਥੇ ਉਹਨਾਂ ਦਾ ਅਗਰ ਉਹਨਾਂ ਨਾਲ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਦੇਸ਼ ਦੇ ਵਿੱਚ ਮਤਲਬ ਸੋਗ ਦੀ ਲਹਿਰ ਫੈਲ ਜਾਂਦੀ ਹੈ। ਸੋ ਇਸ ਲਈ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਇਹਦੀ ਜਿੰਨੀ ਵੀ ਨਿਖੇਧੀ ਕੀਤੀ ਜਾ ਸਕੇ ਓਨੀ ਘੱਟ ਹੈ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ, ਆਰਮੀ ਚੀਫ ਸਾਡੇ ਔਰ ਸਾਡੇ ਸਾਰੀਆਂ ਤਿੰਨਾਂ ਫੋਰਸਾਂ ਦੇ ਚੀਫ, ਰਕਸ਼ਾ ਮੰਤਰੀ, ਫੋਰਨ ਮਿਨਿਸਟਰ ਔਰ ਹੋਮ ਮਿਨਿਸਟਰ, ਇਹਨਾਂ ਸਾਰਿਆਂ ਤੋਂ ਪੁਰਜੋਰ ਮੰਗ ਕਰਦਾ ਕਿ ਪਹਿਲਾਂ ਜਿਵੇਂ ਪੁਲਵਾਮਾ ਵੇਲੇ ਪਾਕਿਸਤਾਨ ਨੂੰ ਸਬਕ ਸਿਖਾਇਆ ਸੀ, ਇਸੇ ਤਰ੍ਹਾਂ ਹੀ ਪਹਿਲਗਾਮ ਦਾ ਵੀ ਉਹਨਾਂ ਨੂੰ ਸਬਕ ਸਿਖਾਇਆ ਜਾਵੇ ਤਾਂ ਕਿ ਅੱਗੇ ਤੋਂ ਉਹ ਇਹੋ ਜਿਹੀ ਮੰਦਭਾਗੀ ਘਟਨਾ ਦੀ ਜੁਰਤ ਨਾ ਕਰਨ।
ਮੇਰਾ ਨਾਮ ਪੁਨੀਤ ਕੌਸ਼ਲ ਮੋਨੂ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੋ ਇਹ ਕਸ਼ਮੀਰ ਵਿੱਚ ਬਹੁਤ ਮਾੜੀ ਘਟਨਾ ਹੋਈ ਆ, ਅਸੀਂ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ Punjab ਵਿੱਚ ਜਦੋਂ ਵੀ ਕਿਸੇ ਮੁਸਲਮਾਨ ਦੀ ਐਂਟਰੀ ਹੋਣੀ ਆ ਤਾਂ ਉਹਦਾ ਪੂਰਾ ਪ੍ਰੂਫ ਦੇਖਿਆ ਜਾਵੇ। ਅਕਤੂਬਰ ਨਵੰਬਰ 'ਚ ਕਸ਼ਮੀਰੀ ਬਹੁਤ ਆਉਂਦੇ ਨੇ ਉਰੇ, ਕਸ਼ਮੀਰੀਆਂ ਨੂੰ ਕੋਈ ਘਰ ਨਾ ਦਿੱਤਾ ਜਾਵੇ ਕਿਰਾਏ ਤੇ, ਉਹਨਾਂ ਦੇ ਬਕਾਇਦਾ ਪ੍ਰੂਫ ਦੇਖ ਕੇ ਉਹਨਾਂ ਦੀ ਰਿਹਾਇਸ਼ ਕੀਤੀ ਜਾਵੇ। ਸੋ ਮੇਰੀ ਬੇਨਤੀ ਇਹੀ ਹੈ ਵੀ ਮੋਦੀ ਸਾਹਿਬ ਨੂੰ ਵੀ ਪੂਰਾ ਪੂਰਾ ਤੇ ਧਿਆਨ ਦਿੱਤਾ ਜਾਵੇ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
इस्लामिक जिहाद मुर्दाबाद, मुर्दाबाद, मुर्दाबाद। देश के गद्दारों को गोली मारो सालों को, देश के गद्दारों को गोली मारो सालों को। जिस हिंदू का खून न खौले, खून नहीं वो पानी है। जो माँ भारती के काम ना आए, वो बेकार जवानी है। देश है पुकारता, पुकारती माँ भारती। खून से तिलक करो, गोलियों से आरती। जयकारा वीर बजरंगे।
ਜਿਹੜੀ ਹੋਈ ਹੈ ਪਹਿਲਗਾਮ ਦੇ ਵਿੱਚ, ਅਸੀਂ ਪ੍ਰਧਾਨ ਮੰਤਰੀ ਜੀ ਤੋਂ ਔਰ ਦੇਸ਼ ਦੇ ਹੋਮ ਮਿਨਿਸਟਰ ਤੋਂ ਮੰਗ ਕਰਦੇ ਹਾਂ ਕਿ ਅੱਜ ਰਾਤੋਂ ਰਾਤ ਪਾਕਿਸਤਾਨ ਦੀਆਂ ਟੱਲੀਆਂ ਖੜਕਾ ਕੇ ਆਪਣੀ ਇਸ ਜਿਹੜੀ ਸਾਡੇ ਨਾਲ ਇਹਨਾਂ ਨੇ 28 ਲੋਕਾਂ ਦਾ, ਨਿਹੱਥੇ ਲੋਕਾਂ ਦਾ ਕਤਲ ਕੀਤਾ, ਉਹਨਾਂ ਤੋਂ ਉਹਨਾਂ ਦਾ ਬਦਲਾ ਲੈ ਸਕੀਏ। ਜਿਵੇਂ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਅੰਦਰ ਜਾ ਕੇ ਰਾਤੋਂ ਰਾਤ ਸਾਰੇ ਕੱਢ ਕੇ ਲਿਆਂਦੇ ਸੀ, ਐਵੇਂ ਜਿਵੇਂ ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹੋ ਜਿਹਾ ਹਰਾ ਸਟੈਪ ਲੈ ਕੇ ਪਾਕਿਸਤਾਨ ਦੇ ਅੰਦਰ ਜਾ ਕੇ ਇਹਨਾਂ ਨੂੰ ਘੜੀਸ ਕੇ ਲਿਆਵੇ ਔਰ ਸਾਡੇ ਜਿਹੜੇ 28 ਨਿਹੱਥੇ ਲੋਕ ਮਾਰੇ ਗਏ ਨੇ, ਇੱਕ ਨੌਜਵਾਨ ਲੈਫਟੀਨੈਂਟ ਸੀ ਮੇਰੀ ਨੇਵੀ ਦਾ, ਉਹ ਵਿਚਾਰਾ 16 ਤਰੀਕ ਨੂੰ ਉਹਦੀ ਸ਼ਾਦੀ ਹੋਈ ਸੀ, ਅੱਜ ਰੋਣ ਨੂੰ ਦਿਲ ਕਰਦਾ ਹੈ। 19 ਤਰੀਕ ਨੂੰ ਉਹਦੀ ਰਿਸੈਪਸ਼ਨ ਸੀ ਔਰ 22 ਤਰੀਕ ਨੂੰ ਉਹਦਾ ਸਿਵਾ ਜਲ ਗਿਆ। ਕਿੰਨੇ ਦੁੱਖ ਦੀ ਗੱਲ ਹੈ। ਅੱਜ ਉਹਦੀ ਪਤਨੀ ਨੂੰ ਦੇਖਿਆ ਨਹੀਂ ਗਿਆ, ਉਹ ਰੋ ਰਹੀ ਸੀ, ਖੂਨ ਦੇ ਆਂਸੂ ਬਹਾ ਰਹੇ ਸੀ। ਵੀਰੋ, ਅੱਜ ਬਹੁਤ ਮਾੜਾ ਦਿਨ ਹੈ, ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਇੱਕ ਹੋਵੋ, ਏਕਤਾ ਵਿੱਚ ਹੀ ਬਲ ਹੈ ਔਰ ਏਕੇ ਨਾਲ ਹੀ ਜਿੱਤਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
पाकिस्तान मुर्दाबाद। हिंदू का खून न खौले, खून नहीं वो पानी है। जो भारत माँ के काम न आए, वो बेकार जवानी है। देश के गद्दारों को गोली मारो सालों को, देश के गद्दारों को गोली मारो सालों को। इस्लामिक जिहाद मुर्दाबाद।
ਇਹ ਜਿਹੜਾ ਰੋਸ ਆ ਭਾਈ ਸਾਹਿਬ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਮੀਡੀਆ ਦਾ, ਕਿਉਂਕਿ ਕੁਝ ਮੀਡੀਆ ਨੇ ਇਸ ਹੱਤਿਆ ਨੂੰ ਨਰਸੰਹਾਰ ਦਾ ਰੂਪ ਦਿੱਤਾ। ਇਹ ਨਰਸੰਹਾਰ ਆ। ਜਿਹੜੀ ਹੱਤਿਆ ਹੁੰਦੀ ਆ, ਉਹ ਜਿਹੜੇ 100 ਵਿਅਕਤੀ ਇੱਕ ਥਾਵੇਂ ਖੜੇ ਹੁੰਦੇ ਆ, ਕੋਈ ਅੱਤਵਾਦੀ ਆ ਕੇ ਉਹਨਾਂ ਨੂੰ 100 ਦੇ 100 ਨੂੰ ਮਾਰ ਜਾਂਦਾ, ਉਹ ਹੱਤਿਆ ਹੁੰਦੀ ਆ, ਉਹ ਮ੍ਰਿਤੂ ਹੁੰਦੀ ਆ। ਪਰ ਜਿਹੜਾ ਇੱਕ ਇੱਕ ਚੁਣ ਕੇ, ਧਰਮ ਪੁੱਛ ਕੇ, ਉਹਨਾਂ ਦਾ ਖਤਨਾ ਚੈੱਕ ਕਰਕੇ, ਉਹਨਾਂ ਨੂੰ ਕਲਮਾ ਪੜ੍ਹਾ ਕੇ, ਉਹਨਾਂ ਨੂੰ ਨਮਾਜ਼ ਅਦਾ ਕਰਾ ਕੇ ਮਾਰਿਆ ਜਾਂਦਾ, ਉਹ ਨਰਸੰਹਾਰ ਹੁੰਦਾ। ਜਿਹੜਾ ਕਿ 19 ਜਨਵਰੀ 1991 ਵਿੱਚ ਕਸ਼ਮੀਰ ਵਿੱਚ ਹੋਇਆ ਸੀ, ਉਹ ਦੁਹਰਾਇਆ ਗਿਆ ਵਾ। ਇਹ ਸਾਡੇ ਨਾਲ ਨਰਸੰਹਾਰ ਹਿੰਦੂਆਂ ਦਾ ਚੁਣ ਕੇ ਕੀਤਾ ਗਿਆ। ਜਿਹੜੇ ਹਿੰਦੂਆਂ ਨੇ ਇਹ ਕਿਹਾ ਕਿ ਚਲੋ ਮੰਨ ਲਓ ਮੈਂ ਮੁਸਲਮਾਨ ਆ, ਉਹਨਾਂ ਦੇ ਪੈਂਟ ਉਤਾਰ ਕੇ ਖਤਨਾ ਚੈੱਕ ਕੀਤਾ ਗਿਆ, ਉਹਨਾਂ ਤੋਂ ਨਮਾਜ਼ ਪੜ੍ਹਾਈ ਗਈ, ਕਲਮਾ ਪੜ੍ਹਾਇਆ ਗਿਆ, ਉਸ ਤੋਂ ਬਾਅਦ ਮੱਥੇ ਤੇ ਗੋਲੀ ਮਾਰੀ ਗਈ। ਸਭ ਤੋਂ ਦਰਦਨਾਕ ਘਟਨਾ ਤਦ ਹੋਈ ਜਦੋਂ ਇੱਕ ਮਹਿਲਾ ਨੇ ਕਿਹਾ ਕਿ ਜੀ ਮੇਰੇ ਪਤੀ ਨੂੰ ਤੁਸੀਂ ਮਾਰਤਾ, ਹੁਣ ਮੈਨੂੰ ਵੀ ਗੋਲੀ ਮਾਰ ਦਿਓ। ਫਿਰ ਉਹ ਮਹਿਲਾ ਨੂੰ ਉਸ ਅੱਤਵਾਦੀ ਨੇ ਜਵਾਬ ਦਿੱਤਾ ਕਿ ਮੈਂ ਤੈਨੂੰ ਨਹੀਂ ਮਾਰੂੰਗਾ, ਤੂੰ ਜਾ ਕੇ ਮੋਦੀ ਨੂੰ ਕਹੀਂ ਕਿ ਮੈਂ ਇਹ ਕੀਤਾ ਵਾ ਤੇ ਅੱਗੇ ਵੀ ਕਰੂੰਗਾ। ਇਹ ਬਹੁਤ ਦਰਦਨਾਕ ਘਟਨਾ ਸੀ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਇਹਦੇ ਵਿਰੋਧ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਬਰਨਾਲਾ ਨੇ ਸਾਰੇ ਸਮਾਜਿਕ ਧਾਰਮਿਕ ਸੰਗਠਨ, ਵਪਾਰ ਮੰਡਲ, ਸ਼ਿਵ ਸੇਵਾ ਸੰਘ, ਤ੍ਰਿਨੇਤਰ ਕਾਵੜ ਸੰਘ, ਅਰੋੜ ਵੰਸ਼ ਸਭਾ, ਖੱਤਰੀ ਸਭਾ, ਬ੍ਰਾਹਮਣ ਸਭਾ, ਰਾਸ਼ਟਰੀ ਸਵੈਂ ਸੇਵਕ ਸੰਘ, ਸਾਰੇ ਸੰਗਠਨਾਂ ਨਾਲ ਮਿਲ ਕੇ ਇਹ ਰੋਸ ਮੁਜ਼ਾਹਰਾ ਕੀਤਾ ਸੀਗਾ। ਸੈਂਕੜੋਂ ਦੀ ਸੰਖਿਆ ਵਿੱਚ ਅੱਜ ਹਿੰਦੂ ਇਕੱਠਾ ਸੀ। ਹਿੰਦੂ ਦੇ ਅੰਦਰ ਅੱਜ ਅੱਗ ਸੀ, ਉਹਦਾ ਜਿਹੜਾ ਸੀਨਾ ਸੀ ਉਹ ਅੱਗ ਨਾਲ ਝੁਲਸ ਰਿਹਾ ਸੀ। ਉਹ ਬਦਲਾ ਚਾਹੁੰਦਾ, ਉਹ ਮੋਦੀ ਨੂੰ, ਉਹ ਅਮਿਤ ਸ਼ਾਹ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਬਦਲਾ ਚਾਹੀਦਾ, ਸਾਨੂੰ 26 ਦੇ ਬਦਲੇ 26,000 ਚਾਹੀਦੇ ਨੇ, ਸਾਨੂੰ ਇਜ਼ਰਾਈਲ ਵਾਲਾ ਕੰਮ ਚਾਹੀਦਾ, ਜਿਵੇਂ ਇਜ਼ਰਾਈਲ ਨੇ ਗਾਜ਼ਾ ਨੂੰ ਖਤਮ ਕਰਤਾ। ਅੱਜ ਇਜ਼ਰਾਈਲ 7 ਇਸਲਾਮਿਕ ਦੇਸ਼ਾਂ ਨਾਲ ਘਿਰਿਆ ਹੋਇਆ ਇੱਕ ਛੋਟਾ ਜਿਹਾ ਦੇਸ਼ ਆ, ਜਿਹਦੀ ਆਬਾਦੀ 80 ਲੱਖ ਆ। ਉਹ 7 ਇਸਲਾਮਿਕ ਕੰਟਰੀ ਨਾਲ ਇਕੱਲਾ ਲੜ ਰਿਹਾ। ਉਹਨੇ ਗਾਜ਼ਾ ਦੀ ਇੱਟ ਨਾਲ ਇੱਟ ਵਜਾਤੀ, ਯਰੂਸ਼ਲਮ ਖਤਮ ਕਰਤਾ ਉਹਨੇ, ਗਾਜ਼ਾ ਖਤਮ ਕਰਤਾ ਉਹਨੇ, ਸਾਰੇ ਇਸਲਾਮਿਕ ਦੇਸ਼ ਸਾਰੇ ਖਤਮ ਕਰਤੇ। ਅੱਜ ਮੋਦੀ ਜੀ ਨੂੰ ਅਸੀਂ ਇਹੀ ਅਪੀਲ ਕਰਦੇ ਆ ਕਿ ਤੁਸੀਂ ਇਜ਼ਰਾਈਲ ਵਾਂਗੂ ਗਾਜ਼ਾ ਖਤਮ ਕਰੋ, ਪਾਕਿਸਤਾਨ ਖਤਮ ਕਰੋ। ਜਿਹੜੇ ਪਾਕਿਸਤਾਨ ਪ੍ਰਸਤ ਭਾਰਤ ਵਿੱਚ ਰਹਿ ਰਹੇ ਆ, Punjab ਵਿੱਚ ਰਹਿ ਰਹੇ ਆ, ਬਰਨਾਲੇ ਵਿੱਚ ਰਹਿ ਰਹੇ ਆ, ਇਹੋ ਜਿਹੇ ਗੱਦਾਰਾਂ ਨੂੰ ਅਸੀਂ ਦੇਖ ਲਾਂਗੇ। ਤੁਸੀਂ ਜਿਹੜੇ ਬਾਹਰ ਦੇ ਗੱਦਾਰ ਆ, ਉਹਨਾਂ ਨਾਲ ਨਿਪਟੋ।
ਨੀਲਮਣੀ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਦੇਸ਼ ਦਾ ਸਭ ਤੋਂ ਵੱਡਾ ਪਵਿੱਤਰ ਤਿਉਹਾਰ ਅਮਰਨਾਥ ਯਾਤਰਾ ਮੰਨੀ ਜਾਂਦੀ ਹੈ, ਦੇਸ਼ ਦੁਨੀਆ ਤੋਂ ਲੋਕ ਪਹੁੰਚਦੇ ਨੇ, ਲੱਗਦਾ ਕਿਤੇ ਨਾ ਕਿਤੇ ਉਸ ਦੇ ਉੱਤੇ ਦਹਿਸ਼ਤ ਫੈਲਾਉਣ ਦੀ ਜਾਂ ਉਹਨੂੰ ਹੌਚ ਪੌਚ ਕਰਨ ਦਾ ਜਿਹੜਾ ਇਹ ਬਹੁਤ ਵੱਡਾ ਸ਼ੜਯੰਤਰ ਰਚਿਆ ਗਿਆ?
ਨਿਗਾਹ ਸਾਹਮਣੇ ਰੱਖੀ ਤੇ ਸਾਰੇ ਪਾਸੇ ਨੀਲਮਣੀ, ਨਿਗਾਹ
ਭਾਈ ਸਾਹਿਬ, ਇਹ ਗੱਲ ਨੂੰ ਮੈਂ ਹਾਸੀ ਵਿੱਚ ਟਾਲੂੰਗਾ,
ਇੱਕ ਮਿੰਟ,
ਬਾਈ ਟਿਕਾ ਕੇ ਰੱਖੀ ਸਾਰੇ ਪਾਸੇ ਦੇਖੀ।
ਇਹ ਗੱਲ ਨੂੰ ਮੈਂ ਹਾਸੀ ਵਿੱਚ ਟਾਲੂੰਗਾ, ਕਿਉਂਕਿ 1996 ਵਿੱਚ ਪਾਕਿਸਤਾਨ ਤੇ ਕਸ਼ਮੀਰ ਦੇ ਅੱਤਵਾਦੀਆਂ ਨੇ ਇਹ ਗੱਲ ਕਹੀ ਸੀ ਕਿ ਇੱਥੇ ਇੱਕ ਵੀ ਚਿੜੀ ਅਸੀਂ ਆਉਣ ਨਹੀਂ ਦੇਣੀ, ਇੱਕ ਵੀ ਹਿੰਦੂ ਆਉਣ ਨਹੀਂ ਦੇਣਾ। 1996 ਦੀ ਗੱਲ ਆ। ਉਦੋਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਨੇ ਸਹੁੰ ਲਈ ਸੀ ਕਿ ਅਸੀਂ ਅਮਰਨਾਥ ਦੇ ਵਿੱਚ ਵੱਧ ਤੋਂ ਵੱਧ ਸੰਖਿਆ ਲੈ ਕੇ ਜਾਵਾਂਗੇ, ਤੇ ਉਸ ਟਾਈਮ ਅਸੀਂ 6 ਲੱਖ ਹਿੰਦੂ, 6 ਲੱਖ ਬਜਰੰਗੀ ਪੂਰੇ ਦੇਸ਼ ਚੋਂ ਲੈ ਕੇ ਗਏ ਸੀ। ਇਹ ਚੈਲੰਜ ਇਹਨਾਂ ਨੇ ਸਾਨੂੰ ਫਿਰ ਦਿੱਤਾ ਵਾ ਤੇ ਇਹ ਚੈਲੰਜ ਅਸੀਂ ਸਵੀਕਾਰ ਕਰ ਰਹੇ ਹਾਂ।
ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ ਹੁਣ।
ਭਾਈ ਸਾਹਿਬ, ਦਹਿਸ਼ਤ ਦਾ ਮਾਹੌਲ ਕੀ ਆ? ਪਹਿਲਾਂ ਅਸੀਂ 8 ਲੱਖ ਲੈ ਕੇ ਜਾਂਦੇ ਸੀ, ਹੁਣ ਅਸੀਂ 80 ਲੱਖ ਲੈ ਕੇ ਜਾਵਾਂਗੇ। ਦਹਿਸ਼ਤ ਦਾ ਮਾਹੌਲ ਉਹਨਾਂ ਦੇ ਵਿੱਚ ਆ, ਜਿਨ੍ਹਾਂ ਦਾ ਅੱਜ ਸਿੰਧੂ ਨਦੀ ਦਾ ਪਾਣੀ ਬੰਦ ਹੋ ਗਿਆ, ਜਿਨ੍ਹਾਂ ਦਾ ਅਟਾਰੀ ਬਾਰਡਰ ਬੰਦ ਹੋ ਗਿਆ। ਦਹਿਸ਼ਤ ਦਾ ਮਾਹੌਲ ਉਹਨਾਂ ਦੇ ਵਿੱਚ ਆ। ਅਸੀਂ 8 ਲੱਖ ਦੀ ਥਾਵੇਂ 80 ਲੱਖ ਲੈ ਕੇ ਜਾਵਾਂਗੇ, ਬਹਿਸ਼ਕਾਰ ਉਹਨਾਂ ਦਾ ਕਰਾਂਗੇ। ਸਾਡੀ 2 ਮਹੀਨੇ ਦੀ ਯਾਤਰਾ 'ਚ ਉਹਨਾਂ ਦਾ ਸਾਲ ਭਰ ਦਾ ਘਰ ਚੱਲਦਾ, ਸਾਲ ਭਰ ਦੀ ਉਹਨਾਂ ਦਾ ਰੋਜੀ ਰੋਟੀ ਚੱਲਦੀ ਆ। ਅਸੀਂ ਉਹਨਾਂ ਦਾ ਆਰਥਿਕ ਬਹਿਸ਼ਕਾਰ ਕਰਾਂਗੇ, ਆਪਣੇ ਟੈਂਟ ਵਿੱਚ ਰਹਾਂਗੇ, ਆਪਣਾ ਭੋਜਨ ਲੈ ਕੇ ਜਾਵਾਂਗੇ ਤੇ ਅਮਰਨਾਥ ਦੀ ਯਾਤਰਾ ਵਿੱਚ ਅਸੀਂ ਵੱਜ ਧੜ ਕੇ ਢੋਲ ਨਗਾੜੇ ਲੈ ਕੇ 8 ਦੀ ਥਾਵੇਂ 80 ਲੱਖ ਜਾਵਾਂਗੇ। ਸਾਡੇ ਹੌਸਲੇ ਜਮਾਂ ਨਹੀਂ ਡਿੱਗੇ, ਸਾਡੇ ਹੌਸਲੇ ਬੁਲੰਦ ਨੇ। ਇਹੋ ਜਿਹੇ ਕਾਰਿਆਂ ਤੋਂ ਨਿਪਟਣਾ ਹੀ ਜਾਣਦਾ ਕਿ ਉੱਥੇ ਜਿਹੜੇ ਤੀਰਥ ਯਾਤਰੀ ਜਾਂਦੇ ਆ, ਉਹਨਾਂ ਦੀ ਬਹੁਤ ਆਸਥਾ ਹੁੰਦੀ ਆ। ਉਹ 3-3 ਮਹੀਨੇ ਪਹਿਲੇ ਰਜਿਸਟ੍ਰੇਸ਼ਨ ਕਰਾਉਂਦੇ ਆ। ਬੱਚੇ ਜਾਂਦੇ ਆ, ਬੂੜ੍ਹੇ ਜਾਂਦੇ ਆ, ਜਵਾਨ ਜਾਂਦੇ ਆ, ਪੂਰੇ ਦੇਸ਼ ਤੋਂ ਆਉਂਦੇ ਆ, ਵਿਦੇਸ਼ ਤੋਂ ਆਉਂਦੇ ਆ। ਤੇ ਪ੍ਰਧਾਨ ਮੰਤਰੀ ਜੀ ਤੇ ਅਮਿਤ ਸ਼ਾਹ ਨੂੰ ਮੈਂ ਅਪੀਲ ਕਰਦਾ ਕਿ ਸੁਰੱਖਿਆ ਕਰੜੀ ਕੀਤੀ ਜਾਵੇ ਤੇ ਕੋਈ ਵੀ ਇਹੋ ਜਿਹਾ ਸਲੀਪਰ ਸੈੱਲ ਉਹਨਾਂ ਨੂੰ ਲੱਗਦਾ ਕਿ ਜਿਹੜੀ ਇਸ ਯਾਤਰਾ ਦੇ ਵਿੱਚ ਵਿਘਨ ਪਾ ਸਕਦਾ, ਉਹਦੇ 'ਚ ਕੋਈ ਰਿਆਇਤ ਨਾ ਕੀਤੀ ਜਾਵੇ, ਸਿੱਧੀ ਗੋਲੀ ਮਾਰੀ ਜਾਵੇ।
ਜਿਵੇਂ ਵਕਫ ਬੋਰਡ ਬਿੱਲ ਦੀ ਗੱਲ ਕਰਦੇ ਹਾਂ, ਪਰ ਵਕਫ ਬੋਰਡ ਬਿੱਲ ਦੇ ਵਿੱਚ ਜਿਹੜਾ ਹੈਗਾ Punjab ਦੇ ਜਿਹੜੇ ਹੈਗੇ 13 ਐਮਪੀ ਹੈ, 13 ਐਮਪੀ ਤੋਂ ਵੀ ਇਸ ਦਾ ਬਿੱਲ ਦਾ ਵਿਰੋਧ ਕੀਤਾ ਗਿਆ, ਜਦੋਂ ਕਿ ਮੋਦੀ ਸਾਹਿਬ ਨੇ ਇਸ ਬਿੱਲ ਨੂੰ ਪਾਸ ਕਰਨ ਦੀ ਉਹ ਕੀਤੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ 13 ਐਮਪੀ ਹੱਲੇ ਨਹੀਂ ਪਤਾ ਲੱਗ ਰਿਹਾ, ਹੱਲੇ ਉਹਨਾਂ ਦੀ ਸਰਕਾਰ ਆ, 13 ਐਮਪੀਆਂ ਨੂੰ ਪਤਾ ਲੱਗੂਗਾ। ਉਹਨਾਂ ਨੇ ਇੱਕ ਛੋਟਾ ਜਿਹਾ ਕਸਬਾ ਮਲੇਰਕੋਟਲਾ, ਸਿਰਫ ਮਲੇਰਕੋਟਲਾ ਨੂੰ ਬਸਦੇ ਰਹਿਣ ਵਾਸਤੇ, ਉਹਨਾਂ ਦੇ ਮੁਸਲਮਾਨਾਂ ਵਾਸਤੇ ਨਾ 13 ਦੇ 13 ਐਮਪੀਆਂ ਨੇ ਵਕਫ ਬੋਰਡ ਦੇ ਖਿਲਾਫ ਵੋਟ ਦਿੱਤਾ। ਇਹਨਾਂ ਨੂੰ ਪਛਤਾਣਾ ਪਊਗਾ 2027 ਦੀ ਚੋਣਾਂ ਵਿੱਚ, 2029 ਦੀ ਚੋਣਾਂ ਵਿੱਚ ਇਹਨਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਨੇ ਕੀ ਕੀਤਾ। ਇਹਨਾਂ ਨੇ ਹਿੰਦੂਆਂ ਦੀ ਜਿਹੜੀ ਵੋਟ ਆ ਉਹਦੇ ਲੱਤ ਮਾਰੀ ਆ, ਜਿਹੜੀ ਸਿੱਖਾਂ ਦੀ ਵੋਟ ਆ ਉਹਨੂੰ ਲੱਤ ਮਾਰੀ ਆ। ਉਹਨਾਂ ਦੀ ਵੋਟਾਂ ਦੀ ਕੋਈ ਕੀਮਤ ਨਾ ਸਮਝਦੇ ਹੋਏ ਸਿਰਫ ਕੁਝ ਪਰਸੈਂਟ ਮੁਸਲਮਾਨਾਂ ਦੀ ਵੋਟਾਂ ਵਾਸਤੇ ਜਿਨ੍ਹਾਂ ਨੇ ਘਾਤ ਕੀਤਾ ਵਾ, ਇਹਨਾਂ ਨੂੰ ਆਉਣ ਵਾਲੀਆਂ ਵੋਟਾਂ ਵਿੱਚ ਹਿੰਦੂ ਸਮਾਜ ਸਬਕ ਸਿਖਾਊਗਾ ਤੇ ਇਹਨਾਂ ਨੂੰ ਘਰੇ ਬਿਠਾਊਗਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਕੈਪਟਨ ਗੁਰਜਿੰਦਰ ਸਿੰਘ ਸਿੱਧੂ।
ਕੈਪਟਨ ਸਾਹਿਬ, ਅੱਜ ਜਿਹੜਾ ਹੈਗਾ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਇਹ ਅੱਛਾ ਇੱਕ ਪ੍ਰੋਟੈਸਟ ਦਾ ਸਾਧਨ ਹੈ। ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ ਅਤੀ ਮੰਦਭਾਗਾ ਹੈ। ਇਸ ਦਾ ਢੁਕਵਾਂ ਜਵਾਬ ਪਾਕਿਸਤਾਨ ਨੂੰ ਸਾਡੀ ਭਾਰਤ ਸਰਕਾਰ ਨੂੰ ਦੇਣਾ ਚਾਹੀਦਾ ਹੈ। ਮੈਂ ਤਾਂ ਇਹੀ ਮੰਗ ਕਰੂੰਗਾ ਕਿ ਹਿੰਦੁਸਤਾਨ ਦੀ ਸਰਕਾਰ ਇਹ ਗੱਲ ਇਨਸ਼ੋਰ ਕਰੇ ਕਿ ਨਿਹੱਥੇ ਲੋਕਾਂ ਦਾ ਕਤਲ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਲੋਕਾਂ ਨੂੰ ਕੁਝ ਵੀ ਉਹ ਆਪਣੇ ਘਰਾਂ ਚੋਂ ਪਤਾ ਨਹੀਂ ਕਿੰਨੀਆਂ ਕੁ ਆਸਾਂ ਤੇ ਉਮੀਦਾਂ ਨਾਲ ਜਾਂ ਕਿਹੜੇ ਚਾਵਾਂ ਤੇ ਲਾਡਾਂ ਨਾਲ ਉਹ ਘੁੰਮਣ ਜਾਂਦੇ ਨੇ, ਔਰ ਉਹ ਘੁੰਮ ਕੇ ਜਦੋਂ ਆਉਂਦੇ ਨੇ ਜਾਂ ਉੱਥੇ ਗਏ ਹੁੰਦੇ ਨੇ ਤਾਂ ਉੱਥੇ ਉਹਨਾਂ ਦਾ ਅਗਰ ਉਹਨਾਂ ਨਾਲ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਦੇਸ਼ ਦੇ ਵਿੱਚ ਮਤਲਬ ਸੋਗ ਦੀ ਲਹਿਰ ਫੈਲ ਜਾਂਦੀ ਹੈ। ਸੋ ਇਸ ਲਈ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹਦੀ ਜਿੰਨੀ ਵੀ ਨਿਖੇਧੀ ਕੀਤੀ ਜਾ ਸਕੇ ਓਨੀ ਘੱਟ ਹੈ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ, ਆਰਮੀ ਚੀਫ ਸਾਡੇ ਔਰ ਸਾਡੇ ਸਾਰੀਆਂ ਤਿੰਨਾਂ ਫੋਰਸਾਂ ਦੇ ਚੀਫ, ਰਕਸ਼ਾ ਮੰਤਰੀ, ਫੋਰਨ ਮਿਨਿਸਟਰ ਔਰ ਹੋਮ ਮਿਨਿਸਟਰ, ਇਹਨਾਂ ਸਾਰਿਆਂ ਤੋਂ ਪੁਰਜੋਰ ਮੰਗ ਕਰਦਾ ਕਿ ਪਹਿਲਾਂ ਜਿਵੇਂ ਪੁਲਵਾਮਾ ਵੇਲੇ ਪਾਕਿਸਤਾਨ ਨੂੰ ਸਬਕ ਸਿਖਾਇਆ ਸੀ, ਇਸੇ ਤਰ੍ਹਾਂ ਹੀ ਪਹਿਲਗਾਮ ਦਾ ਵੀ ਉਹਨਾਂ ਨੂੰ ਸਬਕ ਸਿਖਾਇਆ ਜਾਵੇ ਤਾਂ ਕਿ ਅੱਗੇ ਤੋਂ ਉਹ ਇਹੋ ਜਿਹੀ ਮੰਦਭਾਗੀ ਘਟਨਾ ਦੀ ਜੁਰਤ ਨਾ ਕਰਨ।
ਮੇਰਾ ਨਾਮ ਪੁਨੀਤ ਕੌਸ਼ਲ ਮੋਨੂ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੋ ਇਹ ਕਸ਼ਮੀਰ ਵਿੱਚ ਬਹੁਤ ਮਾੜੀ ਘਟਨਾ ਹੋਈ ਆ, ਅਸੀਂ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ Punjab ਵਿੱਚ ਜਦੋਂ ਵੀ ਕਿਸੇ ਮੁਸਲਮਾਨ ਦੀ ਐਂਟਰੀ ਹੋਣੀ ਆ ਤਾਂ ਉਹਦਾ ਪੂਰਾ ਪ੍ਰੂਫ ਦੇਖਿਆ ਜਾਵੇ। ਅਕਤੂਬਰ ਨਵੰਬਰ 'ਚ ਕਸ਼ਮੀਰੀ ਬਹੁਤ ਆਉਂਦੇ ਨੇ ਉਰੇ, ਕਸ਼ਮੀਰੀਆਂ ਨੂੰ ਕੋਈ ਘਰ ਨਾ ਦਿੱਤਾ ਜਾਵੇ ਕਿਰਾਏ ਤੇ, ਉਹਨਾਂ ਦੇ ਬਕਾਇਦਾ ਪ੍ਰੂਫ ਦੇਖ ਕੇ ਉਹਨਾਂ ਦੀ ਰਿਹਾਇਸ਼ ਕੀਤੀ ਜਾਵੇ। ਸੋ ਮੇਰੀ ਬੇਨਤੀ ਇਹੀ ਹੈ ਵੀ ਮੋਦੀ ਸਾਹਿਬ ਨੂੰ ਵੀ ਪੂਰਾ ਪੂਰਾ ਤੇ ਧਿਆਨ ਦਿੱਤਾ ਜਾਵੇ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
इस्लामिक जिहाद मुर्दाबाद, मुर्दाबाद, मुर्दाबाद। देश के गद्दारों को गोली मारो सालों को, देश के गद्दारों को गोली मारो सालों को। जिस हिंदू का खून न खोले, वो पानी है। जो माँ भारती के काम ना आए, वो बेकार जवानी है। देश है पुकारता, पुकारती माँ भारती। खून से तिलक करो, गोलियों से योगी। जयकारा वीर बजरंगे।
ਜਿਹੜੀ ਹੋਈ ਹੈ ਪਹਿਲਗਾਮ ਦੇ ਵਿੱਚ, ਅਸੀਂ ਪ੍ਰਧਾਨ ਮੰਤਰੀ ਜੀ ਤੋਂ ਔਰ ਦੇਸ਼ ਦੇ ਹੋਮ ਮਿਨਿਸਟਰ ਤੋਂ ਮੰਗ ਕਰਦੇ ਹਾਂ ਕਿ ਅੱਜ ਰਾਤੋਂ ਰਾਤ ਪਾਕਿਸਤਾਨ ਦੀਆਂ ਟੱਲੀਆਂ ਖੜਕਾ ਕੇ ਆਪਣੀ ਇਸ ਜਿਹੜੀ ਸਾਡੇ ਨਾਲ ਇਹਨਾਂ ਨੇ 28 ਲੋਕਾਂ ਦਾ, ਨਿਹੱਥੇ ਲੋਕਾਂ ਦਾ ਕਤਲ ਕੀਤਾ, ਉਹਨਾਂ ਤੋਂ ਉਹਨਾਂ ਦਾ ਬਦਲਾ ਲੈ ਸਕੀਏ। ਜਿਵੇਂ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਅੰਦਰ ਜਾ ਕੇ ਰਾਤੋਂ ਰਾਤ ਸਾਰੇ ਕੱਢ ਕੇ ਲਿਆਂਦੇ ਸੀ, ਐਵੇਂ ਜਿਵੇਂ ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹੋ ਜਿਹਾ ਹਰਾ ਸਟੈਪ ਲੈ ਕੇ ਪਾਕਿਸਤਾਨ ਦੇ ਅੰਦਰ ਜਾ ਕੇ ਇਹਨਾਂ ਨੂੰ ਘੜੀਸ ਕੇ ਲਿਆਵੇ ਔਰ ਸਾਡੇ ਜਿਹੜੇ 28 ਨਿਹੱਥੇ ਲੋਕ ਮਾਰੇ ਗਏ ਨੇ, ਇੱਕ ਨੌਜਵਾਨ ਲੈਫਟੀਨੈਂਟ ਸੀ ਮੇਰੀ ਨੇਵੀ ਦਾ, ਉਹ ਵਿਚਾਰਾ 16 ਤਰੀਕ ਨੂੰ ਉਹਦੀ ਸ਼ਾਦੀ ਹੋਈ ਸੀ, ਅੱਜ ਰੋਣ ਨੂੰ ਦਿਲ ਕਰਦਾ ਹੈ। 19 ਤਰੀਕ ਨੂੰ ਉਹਦੀ ਰਿਸੈਪਸ਼ਨ ਸੀ ਔਰ 22 ਤਰੀਕ ਨੂੰ ਉਹਦਾ ਸਿਵਾ ਜਲ ਗਿਆ। ਕਿੰਨੇ ਦੁੱਖ ਦੀ ਗੱਲ ਹੈ। ਅੱਜ ਉਹਦੀ ਪਤਨੀ ਨੂੰ ਦੇਖਿਆ ਨਹੀਂ ਗਿਆ, ਉਹ ਰੋ ਰਹੀ ਸੀ, ਖੂਨ ਦੇ ਆਂਸੂ ਬਹਾ ਰਹੇ ਸੀ। ਵੀਰੋ, ਅੱਜ ਬਹੁਤ ਮਾੜਾ ਦਿਨ ਹੈ।